ਦੀਆਂ ਉਸ ਵੇਲੇ ਧਾਰਮਿਕ ਥਾਵਾਂ ਦੇ ਉੱਤੇ ਬਿਰਾਜਮਾਨ ਸਿਰਮੌਰ ਸ਼ਖਸੀਅਤਾਂ ਨੇ, ਉਹਨਾਂ ਦੇ ਖਿਲਾਫ ਤੁਸੀਂ ਬਹੁਤ ਹੇਠਲੇ ਪੱਧਰ ਦੀ ਬਿਆਨਬਾਜ਼ੀ ਕੀਤੀ। ਕੀ ਤੁਸੀਂ ਆਪਣੀ ਇਹ ਗਲਤੀ ਸਵੀਕਾਰ ਕਰਦੇ ਹੋ? ਮਾਈਕ ਚਲਾਓ।
ਜੀ ਜਥੇਦਾਰ ਸਾਹਿਬ।
ਸਵੀਕਾਰ ਕਰਦੇ ਹੋ ਜੀ?
ਸਵੀਕਾਰ ਹੈ ਜੀ।
ਤੁਸੀਂ ਉਸ ਵੇਲੇ ਇੱਕ ਧਾਰਮਿਕ ਸ਼ਖਸੀਅਤ ਦੀ ਕੋਈ ਆਡੀਓ ਰਿਕਾਰਡਿੰਗ ਕਰਨ ਦਾ ਮਸਲਾ ਆਇਆ, ਇਹਦੀ ਮਾਫੀ ਸਮੁੱਚੇ ਪੰਥ ਕੋਲੋਂ ਮੰਗਦੇ ਹੋ?
ਬਸ ਜਥੇਦਾਰ ਸਾਹਿਬ, ਬੇਨਤੀ ਹੈ ਕਿ ਸਮੁੱਚੇ ਪੰਥ ਕੋਲੋਂ, ਗੁਰੂ ਪੰਥ ਕੋਲੋਂ ਮੈਂ ਜਿਹੜੀ ਵੀ ਮੈਥੋਂ ਕੋਈ ਗਲਤੀ ਹੋਈ, ਉਹਦੀ ਮਾਫੀ ਮੰਗਦਾ।
ਅੱਗੇ ਤੋਂ ਹਮੇਸ਼ਾ ਹੀ ਪੰਥ ਨੂੰ ਸਮਰਪਿਤ ਰਹਿਣਾ, ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ akaltakhatsahib ਵਾਲੀ, ਇਹਨੂੰ ਤੁਸੀਂ ਹਮੇਸ਼ਾ ਨਤਮਸਤਕ ਰਹੋਗੇ।
ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੇ ਤਖਤ ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਦਿੱਤੀ ਹੋਈ ਮਰਿਆਦਾ, ਹਮੇਸ਼ਾ ਹੀ ਉਹਦੇ ਪ੍ਰਤੀ ਸੁਚੇਤ ਰਹਾਂਗਾ ਤੇ ਉੱਤੇ ਪਹਿਰਾ ਦੇਵਾਂਗਾ।